ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਰਿਪੀਟ ਜ਼ਰੂਰ ਕਰਨਾ। ਪੁਲਿੰਗ ਇੱਕ ਵਚਨ ਨੂੰ ਔਂਕੜ ਹੁੰਦੀ ਹੈ, ਉਹਦੇ ਵਿਸ਼ੇਸ਼ਣ ਨੂੰ ਵੀ ਇਸਤਰੀ ਲਿੰਗ ਨੂੰ ਵਿਸ਼ੇਸ਼ ਔਂਕੜ ਨਹੀਂ ਆਉਂਦੀ ਤੇ ਵਿਸ਼ੇਸ਼ਣ ਨੂੰ ਵੀ ਇਸ ਤਰ੍ਹਾਂ ਬਹੁਵਚਨ ਨੂੰ ਔਂਕੜ ਤੇ ਉਹਦੇ ਵਿਸ਼ੇਸ਼ਣ ਨੂੰ ਵੀ ਫਿਰ ਅਸੀਂ ਪਿਛਲੇ ਦਿਨ ਕੀਤਾ, ਜਿਹੜਾ ਸੰਬੋਧਨ ਸ਼ਬਦ ਹੈ ਉਹਨੂੰ ਵੀ ਔਂਕੜ ਨਹੀਂ ਆਉਂਦੀ ਹੈ, ਤੇ ਫਿਰ ਅਸੀਂ ਦੇਖਿਆ ਵੀ ਉਹਦੇ ਵਿਸ਼ੇਸ਼ਣ ਨੂੰ ਵੀ ਅੱਜ ਅਸੀਂ ਦੇਖਣਾ ਸੰਬੰਧਕ, ਕਿਉਂਕਿ ਚਾਰ ਜਗ੍ਹਾ ਔਂਕੜ ਨਹੀਂ ਆਉਂਦੀ: ਇਸਤਰੀ ਲਿੰਗ, ਬਹੁਵਚਨ, ਸੰਬੋਧਨ ਤੇ ਸੰਬੰਧਕ।
ਹੁੰਦੀ ਹੈ। ਨਹੀਂ ਆਉਂਦੀ। ਨਹੀਂ ਆਉਂਦੀ। ਨਹੀਂ ਆਉਂਦੀ। ਨਹੀਂ ਆਉਂਦੀ।
ਤਿੰਨ ਤਾਂ ਅਸੀਂ ਕਰ ਲਏ, ਇਸਤਰੀ ਲਿੰਗ ਦਾ ਵੀ ਕਰ ਲਿਆ, ਬਹੁਵਚਨ ਦਾ ਵੀ ਕਰ ਲਿਆ ਤੇ ਨਾਲ ਸੰਬੋਧਨ ਦਾ ਵੀ ਕਰ ਲਿਆ। ਅੱਜ ਅਸੀਂ ਸੰਬੰਧਕ ਦੇ ਕੁਝ ਗੁਰਬਾਣੀ 'ਚ ਪੰਕਤੀਆਂ ਦੇਖਣੀਆਂ ਜਿਹਦੇ ਵਿੱਚ ਸੰਬੰਧਕ ਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਉਂਦੀ ਹੈ। ਸੋ ਹੁਣ ਥੋੜਾ ਧਿਆਨ ਦੇਣਾ ਸੀ। ਧਰਮ ਖੰਡ ਕਾ ਇਹੋ ਧਰਮ। ਇਹ ਜਪਜੀ ਸਾਹਿਬ ਹੈ ਨਾ, ਰੋਜ਼ ਪੜ੍ਹਨ ਵਾਲੀ ਬਾਣੀ ਹੈ। ਖੰਡ ਦੇ ਵਿੱਚ ਪੁਲਿੰਗ ਇੱਕ ਵਚਨ ਹੈ, ਪਰ ਇਹਦੀ ਔਂਕੜ ਕਿਉਂ ਨਹੀਂ ਆਈ? ਕਾ ਸੰਬੰਧਕ ਆ ਗਿਆ। ਤੇ ਖੰਡ ਦਾ ਵਿਸ਼ੇਸ਼ਣ ਕਿਆ ਹੈ?
ਧਰਮ।
ਤੇ ਜੇ ਖੰਡ ਨੂੰ ਔਂਕੜ ਨਹੀਂ ਆਈ ਤਾਂ ਧਰਮ ਵਿਸ਼ੇਸ਼ਣ ਦੇ ਮੰਮੇ ਨੂੰ ਔਂਕੜ ਵੀ
ਨਹੀਂ ਆਣੀ।
ਠੀਕ ਹੈ, ਪਰ ਅੱਗੇ ਧਰਮ ਪੁਲਿੰਗ ਇੱਕ ਵਚਨ ਹੈ, ਇੱਥੇ ਔਂਕੜ ਠੀਕ ਹੈ ਨਾ?
ਆਣੀ।
ਇਹਦਾ ਮਤਲਬ ਜਿਹੜਾ ਪੁਲਿੰਗ ਇੱਕ ਵਚਨ ਨਾਉ ਦਾ ਵਿਸ਼ੇਸ਼ਣ ਸੰਬੰਧਕ ਦਾ ਆ ਜਾਣਾ ਨਾ, ਜਿਹਦੇ ਸੰਬੰਧਕ ਅੱਗੇ ਆ ਜਾਣਾ, ਉੱਥੇ ਔਂਕੜ ਨਹੀਂ ਆਣੀ।
ਨਹੀਂ
ਜਦੋਂ ਪੁਲਿੰਗ ਇੱਕ ਵਚਨ ਨਾਉ ਦੇ ਨਾਲ ਸੰਬੰਧਕ ਲੱਗਿਆ ਹੋਵੇ, ਉਹਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਣੀ। ਇੱਕ ਪੰਕਤੀ ਹੋਰ ਕਰ ਲੈਂਦੇ ਆ। ਅਗੰਮ ਰੂਪ ਕਾ
ਮਨ ਮੈਂ ਥਾਨਾ।
ਮਨ ਮਹਿ ਥਾਨਾ। ਇਹ 'ਚ ਦੋ ਜਿਹੜੇ ਪੁਲਿੰਗ ਨੇ ਇੱਕ ਵਚਨ ਨਾਉ ਦੋ ਕਿਹੜੇ ਨੇ ਭਲਾ? ਇੱਕ ਰੂਪ ਹੈ, ਇੱਕ ਮਨ ਹੈ। ਠੀਕ ਹੈ, ਤੇ ਰੂਪ ਦੇ ਨਾਲ ਕੀ ਆ ਗਿਆ? ਸੰਬੰਧਕ, ਔਂਕੜ ਨਹੀਂ ਆਵੇਗੀ। ਪਰ ਇਹਦਾ ਵਿਸ਼ੇਸ਼ਣ ਕਿਆ ਹੈ? ਅਗੰਮ। ਉਹ ਰੂਪ ਕਿਹੜਾ ਹੈ? ਪਹੁੰਚ ਤੋਂ ਪਰੇ, ਗਮ ਤੇ ਬਾਹਰ ਹੈ, ਗਮਤਾ ਤੋਂ ਪਰੇ ਹੈ, ਇਸ ਕਰਕੇ ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਪਰ ਇੱਥੇ ਮਨ ਨੂੰ ਔਂਕੜ ਆਵੇਗੀ?
ਨਹੀਂ ਆਣੀ।
ਕਿਉਂ ਨਹੀਂ ਆਵੇਗੀ? ਹਾਂ, ਕਿਉਂਕਿ ਇਹਦੇ ਨਾਲ ਵੀ ਮਹਿ ਸੰਬੰਧਕ ਆ ਗਿਆ। ਠੀਕ ਹੈ? ਤੋ ਅਗੰਮ ਰੂਪ ਕਾ ਮਨ ਮੈਂ ਥਾਨਾ, ਉਹ ਜਿਹੜਾ ਅਗੰਮਤਾ ਤੋਂ ਪਰੇ ਰੂਪ ਪਰਮਾਤਮਾ ਦਾ, ਪਰਮੇਸ਼ਰ ਦਾ, ਉਹਦਾ ਮਨ ਦੇ ਵਿੱਚ ਟਿਕਾਣਾ ਹੈ ਭਾਈ, ਉਹਦਾ ਵਾਸਾ ਅੰਦਰ ਹੈ। ਠੀਕ ਹੈ? ਚਲੋ ਹੁਣ ਤੁਸੀਂ ਠੀਕ ਕਰਾਓ ਪੰਕਤੀ, ਗਲਤ ਲਿਖੀ ਮੈਂ, ਗਲਤ ਲਿਖੀ, ਪਹਿਲਾਂ ਦੱਸ ਦੇਣਾ, ਮਾਫੀ ਚਾਹੁੰਦਾ ਇਸ ਗੱਲ ਦੀ, ਪਰ ਗਲਤ ਮੈਂ ਲਿਖੀ ਨੂੰ ਠੀਕ ਕਰਾਓ।
ਗਿਆਨ।
ਇਹ 'ਚ ਪੁਲਿੰਗ ਇੱਕ ਵਚਨ ਕਿਆ ਹੈ? ਨਾਉਂ ਖੰਡ।
ਖੰਡ।
ਨਾਲ ਕਿਆ ਹੈ?
ਮਹਿ ਸੰਬੰਧਕ।
ਇੱਥੇ ਔਂਕੜ ਆਵੇਗੀ?
ਨਹੀਂ।
ਚਲੋ ਕੱਟ ਦਿੰਦੇ ਹਾਂ। ਠੀਕ ਹੈ ਨਾ, ਮੈਂ ਤਦੇ ਕਿਹਾ ਗਲਤ ਲਿਖੀ। ਪਰ ਗਿਆਨ ਕਿਆ ਹੈ ਉਹਦਾ?
ਵਿਸ਼ੇਸ਼ਤਾ।
ਤੇ ਇਹਨੂੰ ਆਵੇਗੀ?
ਨਹੀਂ।
ਠੀਕ ਹੈ। ਤੇ ਇੱਥੇ ਗਿਆਨ ਕਿਆ ਹੈ? ਪੁਲਿੰਗ ਇੱਕ ਵਚਨ ਹੈ, ਇਹਦੇ ਨਾਲ ਨਾ ਕੋਈ ਸੰਬੰਧਕ ਹੈ, ਕੁਝ ਵੀ ਨਹੀਂ ਹੈ। ਇੱਥੇ ਔਂਕੜ ਆਵੇਗੀ?
ਹਾਂਜੀ।
ਠੀਕ ਹੈ। ਤੇ ਫਿਰ ਪ੍ਰਚੰਡ ਨੂੰ ਵੀ ਆਵੇਗੀ। ਠੀਕ ਹੈ। ਹੁਣ ਤੁਸੀਂ ਇਸ ਤਰ੍ਹਾਂ ਬਿਨਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤਿਆਂ ਵੀ ਜੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਵੇ ਤਾਂ ਪੰਕਤੀ ਸਹੀ ਰੂਪ 'ਚ ਲਿਖ ਸਕਦੇ। ਠੀਕ ਹੈ। ਅੰਧ ਕੂਪ ਮਹਿ ਹਾਥ ਦੇ ਰਾਖੋ। ਕਿਹਨੂੰ ਕਿਹਾ ਵਾ? ਰੱਬ ਨੂੰ। ਅਗਿਆਨਤਾ ਦੇ ਖੂਹ ਵਿੱਚ ਡਿੱਗੇ ਆ, ਸਾਨੂੰ ਆਪਣਾ ਹੱਥ ਦੇ ਕੇ ਰੱਖ ਲੈ ਪ੍ਰਮਾਤਮਾ, ਹੇ ਪਰਮੇਸ਼ਰ। ਹੁਣ ਦੱਸੋ, ਕੂਪ ਕਿਆ ਹੈ? ਖੂਹ ਪੁਲਿੰਗ ਇੱਕ ਵਚਨ ਹੈ, ਠੀਕ ਹੈ, ਨਾਉਂ ਹੈ, ਪਰ ਇਹਨੂੰ ਔਂਕੜ ਕਿਉਂ ਨਹੀਂ ਆਈ? ਮਹਿ ਸੰਬੰਧਕ ਆ ਗਿਆ। ਤੇ ਅਗਿਆਨਤਾ ਕਿਆ ਇਹਦਾ?
ਵਿਸ਼ੇਸ਼ਤਾ।
ਤੋ ਭਾਈ ਜੇ ਇਹਨੂੰ ਪੁਲਿੰਗ ਇੱਕ ਵਚਨ ਨਾਉਂ ਨੂੰ ਔਂਕੜ ਨਹੀਂ ਆਣੀ, ਸੰਬੰਧਕ ਆਣੇ ਕਰਕੇ, ਤਾਂ ਇਹਦੇ ਵਿਸ਼ੇਸ਼ਣ ਨੂੰ ਵੀ ਠੀਕ ਹੈ।
ਨਹੀਂ ਆਣੀ।
ਤਾਂ ਹੁਣ ਅੱਗੇ ਹਾਥ ਹੈ, ਹਾਥ ਦੇ ਰਾਖੋ, ਹਾਥ ਵੀ ਪੁਲਿੰਗ ਇੱਕ ਵਚਨ ਨਾਉਂ ਹੈ, ਕਿਆ ਇਹਨੂੰ ਔਂਕੜ ਆਵੇਗੀ? ਲਾਓ ਜ਼ੋਰ ਥੋੜਾ ਜਿਹਾ। ਨਹੀਂ ਆਵੇਗੀ। ਕਿਉਂ ਨਹੀਂ ਆਣੀ? ਹਾਂ, ਦੇ ਸੰਬੰਧਕ ਆ ਗਿਆ, ਹਾਥ ਦੇ ਕੇ, ਹੱਥ ਦੇ ਕੇ। ਠੀਕ ਹੈ, ਬਸ ਆਹ ਚੀਜ਼ ਹੈ, ਸਮਝ ਆ ਗਈ ਬਸ। ਠੀਕ ਹੈ, ਚਲੋ ਇੱਕ ਪੰਕਤੀ ਹੋਰ ਕਰ ਲੈਂਦੇ ਹਾਂ।
ਸਭ ਜਗ ਮਹਿ ਦੋਹੀ ਫੇਰੀਐ, ਬਿਨ ਨਾਵੈ।
ਸਿਰ ਕਾਲ।
ਹੁਣ ਜਗ ਕਿਆ ਏ? ਪੁਲਿੰਗ ਇੱਕ ਵਚਨ, ਪਰ ਸੰਬੰਧਕ ਇਸ ਕਰਕੇ ਇਹਨੂੰ ਔਂਕੜ ਤੇ ਫਿਰ ਇਹਦਾ ਵਿਸ਼ੇਸ਼ਣ ਕਿਆ ਏ?
ਮਹਿ। ਨਹੀਂ ਆਣੀ। ਸਭ।
ਸਾਰਾ, ਸਾਰਾ ਜਗ। ਤੋ ਇਸ ਕਰਕੇ ਜੇ ਪੁਲਿੰਗ ਇੱਕ ਵਚਨ ਜਗ ਨੂੰ ਔਂਕੜ ਨਹੀਂ ਆਣੀ ਨਾ ਸੰਬੰਧਕ ਕਰਕੇ, ਤਾਂ ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਠੀਕ ਹੈ।
ਨਹੀਂ ਆਣੀ।
ਤੋ ਸਤਿਗੁਰ ਕਹਿੰਦੇ ਸਾਰੇ ਜੁਗ ਜਗ 'ਚ ਚਾਹੇ ਸੰਸਾਰ ਦੇ ਦੁਹਾਈ ਪਾ ਦਈਏ, ਦੋਹੀ ਫੇਰ ਲਈਏ, ਨਾਮ ਤੋਂ ਬਿਨਾ ਸਿਰ ਤੇ ਜਿਹੜਾ ਕਾਲ ਹੈ ਉਹ ਟਲਦਾ ਨਹੀਂ ਹੈ। ਨਾਮ ਤੋਂ ਬਿਨਾ ਸਿਰ ਤੇ ਕਾਲ ਬੈਠਾ ਹੀ ਹੈ। ਠੀਕ ਹੈ। ਤੋ ਇਹ ਸਾਰੀਆਂ ਪੰਕਤੀਆਂ ਸਾਨੂੰ ਇਹ ਦੱਸਦੀਆਂ ਪਈ ਜੇ ਪੁਲਿੰਗ ਇੱਕ ਵਚਨ ਦੇ ਨਾਲ ਸੰਬੰਧਕ ਆ ਜਾਵੇ ਤਾਂ ਉਹਦੇ ਵਿਸ਼ੇਸ਼ਣ ਦੀ ਔਂਕੜ, ਜਿੱਦਾਂ ਪੁਲਿੰਗ ਇੱਕ ਵਚਨ ਦੀ ਔਂਕੜ ਨਹੀਂ ਰਹਿੰਦੀ, ਹਟ ਜਾਂਦੀ, ਇਦਾਂ ਹੀ ਸੰਬੰਧਕ ਦੇ ਨਾਲ ਵਿਸ਼ੇਸ਼ਣ ਦੀ ਔਂਕੜ ਵੀ ਜਿਹੜੀ ਹੈ, ਪੁਲਿੰਗ ਇੱਕ ਵਚਨ ਨਾਮ ਦੇ ਵਿਸ਼ੇਸ਼ਣ ਦੀ ਔਂਕੜ ਵੀ ਹਟ ਜਾਂਦੀ ਹੈ। ਠੀਕ ਹੈ ਜੀ, ਸਮਝ ਆ ਗਈ ਨਾ ਹੁਣ ਚੀਜ਼? ਹੁਣ ਜੇ ਕਿਤੇ ਐਦਾਂ ਦੇ ਸ਼ਬਦ ਆ ਜਾਣ, ਖੰਡ ਕਾ ਤਾਂ ਸਮਝਿਆ ਇੱਥੇ ਆ ਗਿਆ, ਧਰਮ ਦਾ ਵੀ ਦੇਖਣਾ ਵੀ ਕਿਉਂ ਔਂਕੜ ਨਹੀਂ ਆਈ, ਥੋੜਾ ਜਿਹਾ ਜ਼ੋਰ ਲਾਣਾ, ਹੌਲੀ ਹੌਲੀ ਆਪੇ ਸਾਰੀ ਗੱਲ ਸਮਝਣੀ, ਸਾਨੂੰ ਸਮਝ ਆਣੀ ਸ਼ੁਰੂ ਹੋ ਜਾਣੀ। ਤੋ ਇਹ ਸਾਰੀ ਜਿਹੜੀ ਹੈ ਤੁਹਾਡੇ ਸਾਹਮਣੇ ਮੈਂ ਰੱਖੀ ਹੈ, ਇਹ ਗੁਰਬਾਣੀ ਦੇ ਵਿੱਚ ਹੈ, ਬਾਹਰੋਂ ਨਹੀਂ ਲਿਖੀ। ਇਹ ਸਾਰਾ ਗੁਰਬਾਣੀ ਦੀ ਸਤਿਗੁਰ ਨੇ ਜ਼ਿਕਰ ਕੀਤਾ ਹੋਇਆ ਹੈ। ਤੋ ਇਹ ਜਿਹੜਾ ਜੋ ਸੋਝੀ ਸਤਿਗੁਰ ਨੇ ਸਾਨੂੰ ਗੁਰਬਾਣੀ 'ਚ ਦਿੱਤੀ ਹੈ, ਉਹਨੂੰ ਸਾਨੂੰ ਮੰਨਣਾ ਚਾਹੀਦਾ, ਅਪਣਾਉਣਾ ਚਾਹੀਦਾ, ਉਹਦੇ ਮੁਤਾਬਕ ਸਾਨੂੰ ਬਾਣੀ ਦੇ ਨਾਲ ਪਿਆਰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।